ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡਾ ਜਿਹੜਾ ਪਹਿਲਾ PRESS CLUB OF PUNJAB ਸੀਗਾ, ਉਸ ਨੂੰ ਆਪਾਂ ਜਿਹੜਾ ਹੈਗਾ ਉਸ ਦੀ ਇਕਾਈ ਜਿਹੜੀ ਹੈਗੀ ਹੈ SAS Nagar media association ਦੇ ਤਹਿਤ ਆਪਾਂ ਜਿਹੜਾ ਗਠਨ ਕੀਤਾ ਹੈਗਾ। ਬਾਡੀ ਸਾਡੀ ਉਹੀ PRESS CLUB OF PUNJAB ਵਾਲੀ ਹੈਗੀ ਆ। ਉਹਦੇ ਵਿੱਚ ਜਿਹੜਾ ਸਾਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਜਿਹੜਾ ਸਰਬਸੰਮਤੀ ਨਾਲ ਮੈਨੂੰ ਜਿਹੜਾ ਪ੍ਰਧਾਨ ਬਣਾਇਆ ਗਿਆ ਕਲੱਬ ਦਾ, ਔਰ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਮੈਂ ਸਾਰਿਆਂ ਦਾ। ਔਰ ਜਿਹੜੇ ਚੇਅਰਮੈਨ ਧਾਮੀ ਸ਼ਰਮਾ ਜੀ ਲਾਏ ਗਏ ਹੈਗੇ, ਸਕੱਤਰ ਇਹਨਾਂ ਨੂੰ ਲਗਾਇਆ ਗਿਆ ਆਪਣੇ ਮਿੱਠਾ ਜੀ ਨੂੰ, ਔਰ ਜਿਹੜੇ ਵਾਈਸ ਚੇਅਰਮੈਨ ਹੈਗੇ ਆ ਪ੍ਰਿਆ ਸ਼ਰਮਾ, ਜਿਹੜੀ ਆਪਣੀ ਕੁੜੀ ਸਾਡੀ ਜਿਹੜੀ ਪ੍ਰੈਸ ਰਿਪੋਰਟਰ ਹੈਗੀ, ਉਸ ਨੂੰ ਲਗਾਇਆ ਗਿਆ। ਔਰ ਬਿੰਦਰ ਜੀ ਹੈਗੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਹੈਗੇ ਆ, ਔਰ ਜੁਆਇੰਟ ਸਕੱਤਰ ਮਾਨ ਜੀ ਨੂੰ ਲਗਾਇਆ ਗਿਆ, ਔਰ ਆਪਣੇ ਵਾਈਸ ਪ੍ਰਧਾਨ ਜਿਹੜੇ ਹੈਗੇ ਵਿਦਿਆ ਸ਼ਰਮਾ ਜੀ ਨੂੰ ਲਗਾਇਆ ਗਿਆ। ਸਾਰੇ ਹੀ ਯਾਨੀ ਕਿ ਆਪਾਂ ਕਹਿ ਸਕਦੇ ਕਿ ਸਾਰੇ ਆਪਾਂ ਪ੍ਰਧਾਨ ਆ, ਸਾਰੇ ਆਪਾਂ ਚੇਅਰਮੈਨ, ਕੋਈ ਪ੍ਰਧਾਨ ਨਹੀਂ, ਕੋਈ ਚੇਅਰਮੈਨ ਨਹੀਂ, ਸਾਰੇ ਆਪਾਂ ਜ਼ਮੀਨੀ ਪੱਧਰ ਤੇ ਕੰਮ ਕਰਾਂਗੇ। ਔਰ ਇੱਥੇ ਇੱਕ ਛੋਟੀ ਜੀ ਮੈਂ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦਾ, ਹਮੇਸ਼ਾ ਹੀ ਮੈਂ ਇੱਕ ਗੱਲ ਕਹਿੰਦਾ ਹੁੰਦਾ ਕਿ ਪੱਤਰਕਾਰਤਾ ਦਾ ਜਿਹੜਾ ਘਾਣ ਹੋ ਰਿਹਾ, ਜਿਹੜਾ ਦਿਨ ਬ ਦਿਨ ਜਿਹੜੇ ਸਾਡਾ ਜਿਹੜਾ ਗ੍ਰਾਫ ਗਿਰਦਾ ਜਾ ਰਿਹਾ, ਉਸ ਨੂੰ ਉੱਚਾ ਚੁੱਕਣ ਵਾਸਤੇ ਮੈਂ ਇੱਕ ਬੇਨਤੀ ਕਰਦਾ ਵੀ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਓ। ਉਸ ਨੂੰ ਵੀ ਸਾਡੇ ਕਈ ਦੋਸਤਾਂ ਨੇ ਗਲਤ ਲਿਆ ਕਿ ਸ਼ਾਇਦ ਸੁਖਵਿੰਦਰ ਸੈਣੀ ਦੀ ਕੋਈ ਸੁਣਦਾ ਨਹੀਂ, ਕਲੱਬ ਨਹੀਂ ਹੈਗਾ, ਤਾਂ ਕਰਕੇ ਉਹ ਰੌਲਾ ਪਾਉਂਦਾ ਰਹਿੰਦਾ। ਪਰ ਨਹੀਂ, ਅਸੀਂ ਸਾਰੇ ਕਲੱਬ ਛੱਡਣ ਨੂੰ ਤਿਆਰ ਆ, ਸਾਰੇ ਆਪਾਂ ਪ੍ਰਧਾਨਗੀਆਂ ਛੱਡਣ ਨੂੰ ਤਿਆਰ ਆ। ਇੱਕ ਪਲੇਟਫਾਰਮ ਤੇ ਇਕੱਠੇ ਹੋਣ ਵਾਸਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੇਰੀ ਮਨੋਜ ਜੀ ਨਾਲ ਵੀ ਗੱਲ ਹੋਈ, ਲੱਕੀ ਜੀ ਨਾਲ ਵੀ ਗੱਲ ਹੋਈ ਆ, ਸਾਰਿਆਂ ਨਾਲ ਗੱਲ ਹੁੰਦੀ ਰਹਿੰਦੀ। ਤਕਰੀਬਨ ਮੈਂ ਇਹੋ ਗੱਲ ਕਹਿੰਦਾ ਹੁੰਦਾ ਕਿ ਆਪਾਂ ਪੱਤਰਕਾਰਤਾ ਬਚਾਉਣ ਲਈ, ਭਵਿੱਖ ਬਚਾਉਣ ਵਾਸਤੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਔਰ ਜੋ ਗਲਤ ਬੰਦੇ, ਗਲਤ ਮੱਛੀਆਂ ਜੇ ਕਿਹਾ ਜਾ ਸਕਦਾ, ਗਲਤ ਬੰਦੇ ਜੋ ਇਸ ਲਾਈਨ ਦੇ ਵਿੱਚ ਆ ਗਏ ਆ, ਰਾਤ ਨੂੰ ਆਪਣਾ ਚੈਨਲ ਬਣਾਉਂਦੇ, ਸਵੇਰੇ ਮਾਈਕ ਚੁੱਕ ਕੇ ਜਿਹੜਾ ਹੈਗਾ ਬਲੈਕਮੇਲਿੰਗ ਕਰਦੇ ਆ ਜਾਂ ਗਲਤ ਕੰਮ ਕਰਦੇ ਹੈਗੇ, ਉਹਨਾਂ ਵਾਸਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਕਿ ਇਹ ਕੰਮ ਜਿਹੜਾ ਜਲਦ ਬੰਦ ਕਰ ਦਿਓ, ਨਹੀਂ ਤਾਂ ਆਪਾਂ ਯਾਰ ਕੀ ਕਾਨੂੰਨ ਵੀ ਹੱਥ 'ਚ ਲਵਾਂਗੇ, ਆਪਾਂ ਕਟਾਈ ਵੀ ਕਰਾਂਗੇ ਜਿਹੜਾ ਬੰਦਾ ਗਲਤ ਕਰਦਾ ਫੜਿਆ ਗਿਆ। ਔਰ ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਜਾਣੇ ਆਪਾਂ ਪੱਤਰਕਾਰਤਾ ਦਾ ਘਾਣ ਨਾ ਕਰੀਏ ਔਰ ਇਸ ਪਵਿੱਤਰ ਜਿਹੜਾ ਕਿੱਤਾ ਹੈਗਾ, ਇਹ ਜਿਹੜਾ ਪਵਿੱਤਰ ਜਿਹੜੀ ਇੱਕ ਸੇਧ ਦੇਣ ਵਾਲੀ ਹੈਗੇ, ਚੌਥਾ ਸਤੰਭ ਹੈਗਾ, ਇਸ ਨੂੰ ਆਪਾਂ ਬਚਾਈਏ ਔਰ ਸਹੀ ਤਰੀਕੇ ਨਾਲ ਪੱਤਰਕਾਰੀ ਕਰੀਏ। ਜਿੱਥੇ ਤੁਹਾਨੂੰ ਪ੍ਰੋਬਲਮ ਆਊਗੀ ਪੱਤਰਕਾਰੀ ਕਰਨ 'ਚ, ਆਪਾਂ ਸਾਡੀ ਸਾਰੀ ਟੀਮ ਤੁਹਾਡੇ ਨਾਲ ਖੜੀ ਹੈ। ਬੇਸ਼ੱਕ ਤੁਸੀਂ ਸਾਡੇ ਕਲੱਬ ਦੇ ਮੈਂਬਰ ਹੈ ਜਾਂ ਨਹੀਂ, ਆਪਾਂ ਤੁਹਾਡੇ ਨਾਲ ਖੜੇ ਹਾਂ। ਜਿੱਥੇ ਤੁਸੀਂ ਗਲਤ ਹੋਵੋਗੇ, ਬੇਸ਼ੱਕ ਸਾਡੇ ਕਲੱਬ ਦਾ ਮੈਂਬਰ ਹੈਗਾ, ਉਹਦੇ ਖਿਲਾਫ ਆਪਾਂ ਜ਼ਰੂਰ ਆਵਾਜ਼ ਚੁੱਕਾਂਗੇ।
ਅੱਜ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਜੋ ਪ੍ਰੈਸ ਕਲੱਬ ਜ਼ੀਰਕਪੁਰ ਦੇ ਅੰਦਰ ਇੱਕ ਅਹਿਮ ਮੀਟਿੰਗ ਕਰਕੇ SAS Nagar media association ਦਾ ਗਠਨ ਕੀਤਾ ਗਿਆ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਔਰ ਪੱਤਰਕਾਰ ਦਾ ਜਿਹੜਾ ਫਰਜ਼ ਹੁੰਦਾ ਹੈ, ਉਹ ਲੋਕ ਹਿੱਤਾਂ ਨੂੰ ਪ੍ਰਸ਼ਾਸਨ ਤੇ ਸਰਕਾਰਾਂ ਤੱਕ ਲੈ ਕੇ ਜਾਣਾ ਹੁੰਦਾ ਹੈ। ਤੇ ਮੈਂ ਉਮੀਦ ਕਰਦਾ ਪ੍ਰੈਸ ਕਲੱਬ ਵੱਲੋਂ ਕਿ ਜਿਹੜਾ ਇਹ ਪੱਤਰਕਾਰ ਭਾਈਚਾਰਾ ਹੈ, ਇਹ ਲੋਕ ਹਿੱਤਾਂ ਦੀ ਆਵਾਜ਼ ਸਰਕਾਰਾਂ ਤੇ ਪ੍ਰਸ਼ਾਸਨ ਤੱਕ ਲੈ ਕੇ ਜਾਏਗਾ। ਅੱਜ ਮੈਂ ਪੂਰੀ ਟੀਮ ਨੂੰ ਬਹੁਤ ਵਧਾਈ ਦਿੰਦਾ ਅਤੇ ਪ੍ਰਧਾਨ ਜੀ ਨੂੰ, ਸੁਖਵਿੰਦਰ ਸਿੰਘ ਜੀ ਨੂੰ ਵੀ ਵਧਾਈ ਦਿੰਦਾ ਕਿ ਪੱਤਰਕਾਰ ਭਾਈਚਾਰੇ ਦੀਆਂ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ, ਅਸੀਂ ਉਹਨਾਂ ਨਾਲ ਡਟ ਕੇ ਉਹਨਾਂ ਦਾ ਸਾਹਮਣਾ ਕਰੀਏ ਤੇ ਪੱਤਰਕਾਰ ਭਾਈਚਾਰੇ ਦੀ ਸੇਧ ਦੇ ਨਾਲ ਚੱਲੀਏ ਤੇ ਪੱਤਰਕਾਰ ਭਾਈਚਾਰੇ ਦੀ ਮਦਦ ਕਰੀਏ।
ਅੱਜ ਜ਼ੀਰਕਪੁਰ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਹੋਈ ਹੈ, ਜਿਸ ਦੇ ਵਿੱਚ SAS Nagar media association ਬਣਾਈ ਗਈ ਹੈ, ਜਿਸ ਦਾ ਮੁੱਖ ਮਕਸਦ ਪੱਤਰਕਾਰਾਂ ਦੀਆਂ ਹਿੱਤਾਂ ਦੀ ਰਾਖੀ ਕਰਨਾ ਹੈ। ਤੁਹਾਨੂੰ ਪਤਾ ਹੈ, ਅੱਜ ਕੱਲ੍ਹ ਪੱਤਰਕਾਰੀ 'ਚ ਇਹੋ ਜਿਹੇ ਲੋਕ ਆ ਚੁੱਕੇ ਹੈ ਜਿਨ੍ਹਾਂ ਦਾ ਕੋਈ ਮਿਆਰ ਨਹੀਂ ਹੈ। ਥਾਂ ਥਾਂ ਤੇ ਉਹ ਜਾ ਕੇ ਲੋਕਾਂ ਨੂੰ ਬਲੈਕਮੇਲ ਕਰਦੇ ਹੈ। ਸਾਡਾ ਮਕਸਦ ਅਜਿਹੇ ਕਾਲੀਆਂ ਭੇਡਾਂ ਨੂੰ ਪੱਤਰਕਾਰਤਾ ਤੋਂ ਦੂਰ ਕਰਨਾ ਹੈ ਅਤੇ ਪੱਤਰਕਾਰਤਾ ਦੇ ਪੇਸ਼ੇ ਨੂੰ ਵਧੀਆ ਢੰਗ ਨਾਲ ਨਿਭਾਉਣਾ ਹੈ।
Vidya Ratan Sharma, Vice President of the newly crafted association ਜਿਹੜੀ ਬਣੀ ਅੱਜ। ਪ੍ਰਧਾਨ ਜੀ ਨੂੰ ਮੈਂ ਸਾਰੇ ਮੈਂਬਰਾਂ ਨੂੰ ਆਪਣੇ ਵੱਲੋਂ ਤਹਿ ਦਿਲੋਂ ਤੋਂ ਸ਼ੁਕਰਗੁਜ਼ਾਰ ਹਾਂ ਤੇ ਵਧਾਈ ਦਿੰਦਾ ਹਾਂ। ਤੇ ਮੇਰੀ ਇੱਕ ਬੇਨਤੀ ਹੋਊਗੀ, ਜਿਹੜਾ ਅਸੀਂ ਇੱਕ ਇਕੱਠ ਕੀਤਾ ਹੈ, ਜਿਹੜੇ ਉੱਚੇ ਦੇ ਬੰਦੇ ਹੁੰਦੇ ਆ, ਉੱਚੇ ਦੇ ਪੱਧਰ ਦੇ ਮਿਨਿਸਟਰ ਹੋਵੇ ਭਾਵੇਂ ਚਾਹੇ ਬਿਊਰੋਕਰੇਟ ਹੋਵੇ, ਉਹਨਾਂ ਨੂੰ ਜ਼ਰੂਰ ਇੱਕ ਮਹੀਨੇ 'ਚ, 2 ਮਹੀਨੇ 'ਚ ਸੱਦਾ ਦਿਓ ਤਾਂ ਕਿ ਆਪਣੇ ਉੱਥੇ ਆ ਕੇ ਸਾਡਾ ਮਾਣ ਵਧੂਗਾ, ਸਾਡੀ ਡੈਕੋਰੇਸ਼ਨ ਵਧੂਗੀ ਤੇ ਸਾਡਾ ਇੱਕ ਪਲੇਟਫਾਰਮ ਅੱਗੇ ਅੱਗੇ ਵੱਧਦਾ ਜਾਊਗਾ। Thank you very much.